ਪੰਜਾਬ ਸਰਕਾਰ ਅਤੇ ਵਿਜੀਲੈਂਸ ਵੱਲੋਂ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤੇ ਗਏ ਆਮ ਆਦਮੀ ਪਾਰਟੀ ਦੇ ਵਿਧਾਇਕ raman arora ਖਿਲਾਫ ਕਈ ਸਰਕਾਰੀ ਅਧਿਕਾਰੀ ਸਰਕਾਰੀ ਗਵਾਹ ਬਣ ਸਕਦੇ ਨੇ। raman arora ਦੇ ਕਰੀਬੀ ਸਾਥੀਆਂ ਤੇ ਵਿਜੀਲੈਂਸ ਬਿਊਰੋ ਦੀ ਪਕੜ ਲਗਾਤਾਰ ਸਖਤ ਹੁੰਦੀ ਜਾ ਰਹੀ ਹੈ। ਵਿਧਾਇਕ ਇਸ ਸਮੇਂ ਵਿਜੀਲੈਂਸ ਬਿਊਰੋ ਕੋਲ ਰਿਮਾਂਡ ਤੇ ਹੈ। ਵਿਜੀਲੈਂਸ ਬਿਊਰੋ ਇਸ ਸਮੇਂ raman arora ਤੋਂ ਪੁੱਛਗਿੱਛ ਕਰਨ ਲਈ ਰੁੱਝਿਆ ਹੋਇਆ ਹੈ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਸਮੇਂ ਵਿੱਚ ਵਿਜੀਲੈਂਸ ਦੇ ਸੀਨੀਅਰ ਅਧਿਕਾਰੀਆਂ ਨੂੰ ਮੁਅੱਤਲ ਕੀਤਾ ਸੀ ਅਤੇ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਵੀ ਭ੍ਰਿਸ਼ਟਾਚਾਰ ਦੇ ਤਹਿਸੀਲਦਾਰਾਂ ਵਿਰੁੱਧ ਸਖਤ ਰੁਖ ਅਪਣਾਇਆ ਸੀ, ਉਸ ਨੂੰ ਦੇਖਦੇ ਹੋਏ ਵਿਜੀਲੈਂਸ ਅਧਿਕਾਰੀ ਹੁਣ ਸਾਵਧਾਨੀ ਨਾਲ ਅੱਗੇ ਵਧ ਰਹੇ ਨੇ ਅਤੇ ਕੇਸ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੂਤਰਾਂ ਅਨੁਸਾਰ ਇਸ ਭ੍ਰਿਸ਼ਟਾਚਾਰ ਘੁਟਾਲੇ 'ਚ raman arora ਦੇ ਨਾਲ ਰਹਿਣ ਵਾਲੇ ਲਗਭਗ ਇੱਕ ਦਰਜਨ ਲੋਕਾਂ ਨੇ ਸਰਕਾਰੀ ਗਵਾਹ ਬਣਨ ਦੀ ਇੱਛਾ ਪ੍ਰਗਟ ਕੀਤੀ ਹੈ। ਇਸ ਵਿੱਚ raman arora ਦਾ ਇੱਕ ਵਿਸ਼ੇਸ਼ ਪੁਲਿਸ ਅਧਿਕਾਰੀ ਵੀ ਸ਼ਾਮਲ ਹੈ, ਕਿਉਂਕਿ ਵਿਜੀਲੈਂਸ ਬਿਊਰੋ ਇਸ ਪੁਲਿਸ ਅਧਿਕਾਰੀ ਨੂੰ ਵੀ ਤਲਬ ਕਰਨ ਦੀ ਤਿਆਰੀ ਕਰ ਰਹੀ ਸੀ। raman arora ਦੇ ਪੀਏ ਰੋਹਿਤ ਕਪੂਰ ਵੀ ਆਉਣ ਵਾਲੇ ਸਮੇਂ ਵਿੱਚ ਕਈ ਰਾਜ਼ ਖੋਲ੍ਹ ਸਕਦੇ ਨੇ। ਇਹ ਪੀਏ raman arora ਦੇ ਦਫ਼ਤਰ ਅਤੇ ਰਿਹਾਇਸ਼ ਤੇ ਹੋਏ ਸਾਰੇ ਭ੍ਰਿਸ਼ਟਾਚਾਰ ਸੌਦਿਆਂ ਬਾਰੇ ਪੂਰੀ ਜਾਣਕਾਰੀ ਹੈ। ਜਿਸ ਤਰ੍ਹਾਂ ਵਿਜੀਲੈਂਸ raman arora ਅਤੇ ਉਸਦੇ ਨਜ਼ਦੀਕੀ ਰਿਸ਼ਤੇਦਾਰਾਂ ਤੇ ਆਪਣੀ ਪਕੜ ਮਜ਼ਬੂਤ ਕਰ ਰਹੀ ਹੈ, ਉਸ ਨੂੰ ਦੇਖਦਿਆਂ ਹੈ ਹੁਣ ਉਸਦੇ ਕਰੀਬੀ ਲੋਕ raman arora ਤੋਂ ਦੂਰੀ ਬਣਾ ਰਹੇ ਨੇ ਅਤੇ ਉਸ ਨੂੰ ਛੱਡਣ ਅਤੇ ਸਾਰੀ ਜਾਣਕਾਰੀ ਵਿਜੀਲੈਂਸ ਨੂੰ ਦੇਣ ਲਈ ਤਿਆਰ ਨੇ। raman arora ਦੀਆਂ ਬੇਨਾਮੀ ਜਾਇਦਾਦਾਂ ਬਾਰੇ ਵੀ ਲਗਭਗ ਇੱਕ ਦਰਜਨ ਲੋਕਾਂ ਕੋਲ ਜਾਣਕਾਰੀ ਹੈ। ਇਸ ਵਿੱਚ ਉਸ ਦਾ ਰਿਸ਼ਤੇਦਾਰ ਵੀ ਸ਼ਾਮਲ ਹੈ। ਵਿਜੀਲੈਂਸ ਅਧਿਕਾਰੀ ਆਉਣ ਵਾਲੇ ਸਮੇਂ ਵਿੱਚ ਪਿਛਲੇ 2.5 ਸਾਲਾਂ ਵਿੱਚ ਪੁਲਿਸ ਵਿੱਚ ਦਰਜ FIR ਦਰਜ ਬਾਰੇ ਵੀ ਜਾਂਚ ਕਰ ਸਕਦੇ ਨੇ, ਕਿਉਂਕਿ ਉਕਤ FIR ਦਰਜ ਕਰਵਾਉਣ ਲਈ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਸੀ। ਕੇਂਦਰੀ ਵਿਧਾਨ ਸਭਾ ਹਲਕੇ ਵਿੱਚ ਪੈਂਦੇ ਥਾਣੇ ਵਿੱਚ FIR raman arora ਦੇ ਹੁਕਮਾਂ ਤੇ ਹੀ ਦਰਜ ਕੀਤੀਆਂ ਗਈਆਂ ਨੇ। ਹੁਣ ਵਿਜੀਲੈਂਸ ਉਹਨਾਂ ਲੋਕਾਂ ਵਿਰੁੱਧ ਕਾਰਵਾਈ ਕਰਨ ਜਾ ਰਹੀ ਹੈ ਜੋ ਬੇਨਾਮੀ ਜਾਇਦਾਦ ਬਣਾਉਣ ਵਿੱਚ ਸ਼ਾਮਲ ਨੇ। raman arora ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਵਿਜੀਲੈਂਸ ਦੁਬਾਰਾ ਅਦਾਲਤ ਤੋਂ ਉਸ ਦਾ ਰਿਮਾਂਡ ਲਏਗੀ, ਕਿਉਂਕਿ ਵਿਜੀਲੈਂਸ ਅਧਿਕਾਰੀ ਵਿਧਾਇਕ raman arora ਨੂੰ ਆਪਣੇ ਨਾਲ ਕਈ ਥਾਵਾਂ ਤੇ ਲੈ ਜਾਣ ਚਾਹੁੰਦੇ ਨੇ। Bureau report, Tehlka Punjabi TV. Punjab ਸਰਕਾਰ ਅਤੇ ਵਿਜੀਲੈਂਸ ਵੱਲੋਂ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤੇ ਗਏ ਆਮ ਆਦਮੀ ਪਾਰਟੀ ਦੇ ਵਿਧਾਇਕ raman arora ਖਿਲਾਫ ਕਈ ਸਰਕਾਰੀ ਅਧਿਕਾਰੀ ਸਰਕਾਰੀ ਗਵਾਹ ਬਣ ਸਕਦੇ ਨੇ। raman arora ਦੇ ਕਰੀਬੀ ਸਾਥੀਆਂ ਤੇ ਵਿਜੀਲੈਂਸ ਬਿਊਰੋ ਦੀ ਪਕੜ ਲਗਾਤਾਰ ਸਖਤ ਹੁੰਦੀ ਜਾ ਰਹੀ ਹੈ। ਵਿਧਾਇਕ ਇਸ ਸਮੇਂ ਵਿਜੀਲੈਂਸ ਬਿਊਰੋ ਕੋਲ ਰਿਮਾਂਡ ਤੇ ਹੈ। ਵਿਜੀਲੈਂਸ ਬਿਊਰੋ ਇਸ ਸਮੇਂ raman arora ਤੋਂ ਪੁੱਛਗਿੱਛ ਕਰਨ ਲਈ ਰੁੱਝਿਆ ਹੋਇਆ ਹੈ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਸਮੇਂ ਵਿੱਚ ਵਿਜੀਲੈਂਸ ਦੇ ਸੀਨੀਅਰ ਅਧਿਕਾਰੀਆਂ ਨੂੰ ਮੁਅੱਤਲ ਕੀਤਾ ਸੀ ਅਤੇ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਵੀ ਭ੍ਰਿਸ਼ਟਾਚਾਰ ਦੇ ਤਹਿਸੀਲਦਾਰਾਂ ਵਿਰੁੱਧ ਸਖਤ ਰੁਖ ਅਪਣਾਇਆ ਸੀ, ਉਸ ਨੂੰ ਦੇਖਦੇ ਹੋਏ ਵਿਜੀਲੈਂਸ ਅਧਿਕਾਰੀ ਹੁਣ ਸਾਵਧਾਨੀ ਨਾਲ ਅੱਗੇ ਵਧ ਰਹੇ ਨੇ ਅਤੇ ਕੇਸ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੂਤਰਾਂ ਅਨੁਸਾਰ ਇਸ ਭ੍ਰਿਸ਼ਟਾਚਾਰ ਘੁਟਾਲੇ 'ਚ raman arora ਦੇ ਨਾਲ ਰਹਿਣ ਵਾਲੇ ਲਗਭਗ ਇੱਕ ਦਰਜਨ ਲੋਕਾਂ ਨੇ ਸਰਕਾਰੀ ਗਵਾਹ ਬਣਨ ਦੀ ਇੱਛਾ ਪ੍ਰਗਟ ਕੀਤੀ ਹੈ। ਇਸ ਵਿੱਚ raman arora ਦਾ ਇੱਕ ਵਿਸ਼ੇਸ਼ ਪੁਲਿਸ ਅਧਿਕਾਰੀ ਵੀ ਸ਼ਾਮਲ ਹੈ, ਕਿਉਂਕਿ ਵਿਜੀਲੈਂਸ ਬਿਊਰੋ ਇਸ ਪੁਲਿਸ ਅਧਿਕਾਰੀ ਨੂੰ ਵੀ ਤਲਬ ਕਰਨ ਦੀ ਤਿਆਰੀ ਕਰ ਰਹੀ ਸੀ। raman arora ਦੇ ਪੀਏ ਰੋਹਿਤ ਕਪੂਰ ਵੀ ਆਉਣ ਵਾਲੇ ਸਮੇਂ ਵਿੱਚ ਕਈ ਰਾਜ਼ ਖੋਲ੍ਹ ਸਕਦੇ ਨੇ। ਇਹ ਪੀਏ raman arora ਦੇ ਦਫ਼ਤਰ ਅਤੇ ਰਿਹਾਇਸ਼ ਤੇ ਹੋਏ ਸਾਰੇ ਭ੍ਰਿਸ਼ਟਾਚਾਰ ਸੌਦਿਆਂ ਬਾਰੇ ਪੂਰੀ ਜਾਣਕਾਰੀ ਹੈ। ਜਿਸ ਤਰ੍ਹਾਂ ਵਿਜੀਲੈਂਸ raman arora ਅਤੇ ਉਸਦੇ ਨਜ਼ਦੀਕੀ ਰਿਸ਼ਤੇਦਾਰਾਂ ਤੇ ਆਪਣੀ ਪਕੜ ਮਜ਼ਬੂਤ ਕਰ ਰਹੀ ਹੈ, ਉਸ ਨੂੰ ਦੇਖਦਿਆਂ ਹੈ ਹੁਣ ਉਸਦੇ ਕਰੀਬੀ ਲੋਕ raman arora ਤੋਂ ਦੂਰੀ ਬਣਾ ਰਹੇ ਨੇ ਅਤੇ ਉਸ ਨੂੰ ਛੱਡਣ ਅਤੇ ਸਾਰੀ ਜਾਣਕਾਰੀ ਵਿਜੀਲੈਂਸ ਨੂੰ ਦੇਣ ਲਈ ਤਿਆਰ ਨੇ। raman arora ਦੀਆਂ ਬੇਨਾਮੀ ਜਾਇਦਾਦਾਂ ਬਾਰੇ ਵੀ ਲਗਭਗ ਇੱਕ ਦਰਜਨ ਲੋਕਾਂ ਕੋਲ ਜਾਣਕਾਰੀ ਹੈ। ਇਸ ਵਿੱਚ ਉਸ ਦਾ ਰਿਸ਼ਤੇਦਾਰ ਵੀ ਸ਼ਾਮਲ ਹੈ। ਵਿਜੀਲੈਂਸ ਅਧਿਕਾਰੀ ਆਉਣ ਵਾਲੇ ਸਮੇਂ ਵਿੱਚ ਪਿਛਲੇ 2.5 ਸਾਲਾਂ ਵਿੱਚ ਪੁਲਿਸ ਵਿੱਚ ਦਰਜ FIR ਦਰਜ ਬਾਰੇ ਵੀ ਜਾਂਚ ਕਰ ਸਕਦੇ ਨੇ, ਕਿਉਂਕਿ ਉਕਤ FIR ਦਰਜ ਕਰਵਾਉਣ ਲਈ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਸੀ। ਕੇਂਦਰੀ ਵਿਧਾਨ ਸਭਾ ਹਲਕੇ ਵਿੱਚ ਪੈਂਦੇ ਥਾਣੇ ਵਿੱਚ FIR raman arora ਦੇ ਹੁਕਮਾਂ ਤੇ ਹੀ ਦਰਜ ਕੀਤੀਆਂ ਗਈਆਂ ਨੇ। ਹੁਣ ਵਿਜੀਲੈਂਸ ਉਹਨਾਂ ਲੋਕਾਂ ਵਿਰੁੱਧ ਕਾਰਵਾਈ ਕਰਨ ਜਾ ਰਹੀ ਹੈ ਜੋ ਬੇਨਾਮੀ ਜਾਇਦਾਦ ਬਣਾਉਣ ਵਿੱਚ ਸ਼ਾਮਲ ਨੇ। raman arora ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਵਿਜੀਲੈਂਸ ਦੁਬਾਰਾ ਅਦਾਲਤ ਤੋਂ ਉਸ ਦਾ ਰਿਮਾਂਡ ਲਏਗੀ, ਕਿਉਂਕਿ ਵਿਜੀਲੈਂਸ ਅਧਿਕਾਰੀ ਵਿਧਾਇਕ raman arora ਨੂੰ ਆਪਣੇ ਨਾਲ ਕਈ ਥਾਵਾਂ ਤੇ ਲੈ ਜਾਣਾ ਚਾਹੁੰਦੇ ਨੇ। Bureau report, Tehlka Punjabi TV.